ਗੁਰੂ ਘਰਾਂ ਦੇ ਨਜ਼ਦੀਕ ਜੋ ਬੀੜੀ ਸਿਗਰਟਾਂ ਜਾਂ ਤੰਬਾਕੂ ਵੇਚਦੇ ਨੇ, ਉਹਨਾਂ ਨੂੰ ਹਟਾਉਣ ਦੀ ਜੋ ਜਥੇਦਾਰ ਸਾਹਿਬ ਵੱਲੋਂ ਅਗਵਾਈ ਕੀਤੀ ਗਈ ਹੈ, ਇੱਕ ਹੁਕਮ ਕੀਤਾ ਗਿਆ, ਉਸ ਦੇ ਤਹਿਤ ਕੁਝ ਸਿੰਘ ਜਦੋਂ ਮੋਹਾਲੀ ਦੇ ਥ੍ਰੀ ਬੀ ਟੂ ਦੇ ਨਜ਼ਦੀਕ ਗੁਰੂ ਘਰ ਦੇ ਨਜ਼ਦੀਕ ਜੋ ਬੀੜੀਆਂ ਸਿਗਰਟਾਂ ਦਾ ਇੱਕ ਬਿਹਾਰੀ ਭਈਆ ਖੋਖਾ ਲਗਾਈ ਬੈਠਾ ਸੀ, ਉਸ ਨੂੰ ਹਟਾਉਣ ਪਹੁੰਚੇ ਤਾਂ ਉੱਥੇ ਇੱਕ punjabi ਔਰਤ ਇਸ ਭਈਏ ਦੇ ਹੱਕ ਦੇ ਵਿੱਚ ਪਹੁੰਚ ਗਈ ਅਤੇ ਕਹਿਣ ਲੱਗੀ ਕਿ ਇਸ ਨੂੰ ਗੁਰੂ ਘਰ ਦੇ ਨਜ਼ਦੀਕ ਬੀੜੀਆਂ ਸਿਗਰਟਾਂ ਦਾ ਇਹ ਖੋਖਾ ਲਗਾਉਣ ਦਿੱਤਾ ਜਾਵੇ, ਇਸ ਨੂੰ ਨਾ ਹਟਾਇਆ ਜਾਵੇ। ਇੱਥੇ ਹੀ ਬਸ ਨਹੀਂ, ਇਹ ਔਰਤ ਸਿੰਘਾਂ ਨਾਲ ਵੀ ਭਿੜਨ ਲੱਗੀ ਤੇ ਉਸ ਤੋਂ ਬਾਅਦ ਸਿੰਘਾਂ ਨੇ ਫਿਰ ਕਿਸ ਤਰ੍ਹਾਂ ਇਸ ਬੀਬੀ ਦੇ ਖਾਨੇ ਦੇ ਵਿੱਚ ਅਕਲ ਪਾਈ, ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਵੀਡੀਓ। ਇਸ ਵੀਡੀਓ ਦੇ ਹੋਰ ਵੀ ਪਾਰਟ ਨੇ, ਅੱਗੇ ਦੇਖਦੇ ਰਹਿਣ ਦੇ ਲਈ ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਜਲਦ ਇਸ ਦੇ ਬਾਕੀ ਪਾਰਟਸ ਵੀ ਤੁਹਾਨੂੰ ਦਿਖਾਵਾਂਗੇ ਤੇ ਹੋਰ ਤਾਜ਼ਾ ਖਬਰਾਂ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤੁਰ ਜਾ ਓਏ।
ਬੋਲ, ਉਹ ਪਰਮਾਤਮਾ ਤੋਂ ਡਰ ਥੋੜਾ ਬਹੁਤਾ।
ਆ ਦੇ ਜੀ, ਆ ਬੀੜੀਆਂ ਸਿਗਰਟ ਵਾਲਾ ਖੋਖਾ ਸੀਗਾ ਇਹ ਥ੍ਰੀ ਬੀ ਟੂ ਸਾਚੇ ਧੰਨ ਦੇ ਲਾਗੇ, ਉਹ ਸਾਹਮਣੇ ਸਾਚਾ ਧੰਨ ਆ ਜੀ। ਇਹ ਜੀ ਆਪਾਂ ਨੂੰ ਜਿਹੜੀ ਜਥੇਦਾਰ ਦੀ ਕਾਲ ਆਈ ਸੀ ਅਕਾਲ ਤਖਤ ਕੇਸਗੜ੍ਹ ਸਾਹਿਬ ਤੋਂ, ਇਹ ਜਨਾਨੀ ਜਿਹੜੀ ਕਹਿੰਦੀ ਆ, ਇਹ ਕਹਿੰਦੀ ਖੋਖਿਆਂ ਨੂੰ ਚੱਲਣ ਦਿਓ ਇੱਥੇ, ਇਹ ਕਹਿੰਦੀ ਖੋਖਿਆਂ ਨੂੰ ਜਿਹੜਾ ਵਾ ਇੱਥੇ ਚੱਲਣ ਦਿਓ। ਆਹ ਸਾਹਮਣੇ ਗੁਰੂ ਘਰ ਆ। ਅਸੀਂ ਤਾਂ ਜਿਹੜਾ ਵਾ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਸਾਨੂੰ ਜੋ ਹੁਕਮ ਹੋਇਆ, ਅਸੀਂ ਤਾਂ ਉੱਤੇ ਫੁੱਲ ਪਾਉਣੇ ਆ। ਆ ਐਦਾਂ ਦੀਆਂ ਜਨਾਨੀਆਂ ਆ ਕੇ ਨਾਲੇ ਪੁੱਠਾ ਬੋਲਦੀਆਂ ਵਾ, ਨਾਲੇ ਕਹਿੰਦੀਆਂ ਜੀ ਖੋਖੇ ਦਾ ਜਿਹੜਾ ਵਾ ਖੋਖੇ ਨੂੰ ਸਾਥ ਦਿਓ ਜੀ। ਆ ਤੇ ਮੈਂ ਮੈਂ ਨਾ ਮੈਂ ਚਪੇੜਾ ਜਨਾਨੀਆਂ ਦੇ ਮਾਰ ਦਿੰਨਾ ਜਿਹੜੀ ਭੂਤਰੀ ਹੋਵੇ ਜਿਆਦੀ। ਹਾਂ, ਗਲਤ ਕੀ ਕਿਹਾ?
ਗਲਤ ਕਿਹਾ ਤੈਨੂੰ?
ਤੈਨੂੰ ਲੈਣ ਦੀ ਕੀ ਲੋੜ ਆ? ਤੂੰ ਵਿੱਚ ਕੀ ਦਾਣੇ ਲੈਣੇ ਆ?
ਤੂੰ ਚਪੇੜਾ ਕਾਹਤੋਂ ਮਾਰੇਗਾ ਮੇਰੇ?
ਤੇ ਤੂੰ ਫਾਲਤੂ ਬੋਲੇਂਗੀ, ਫਾਲਤੂ ਬੋਲਦੀ ਤੂੰ, ਠੀਕ ਆ? ਬਾਣੇ ਬਾਰੇ ਗਲਤ ਬੋਲੀ ਆ।
ਤੂੰ ਕਹਿਣਾ ਇਹ ਖੋਖਾ ਬੰਦ ਕਰੋ।
ਹਾਂ, ਤੇ ਬੰਦ ਕਰਾਉਣਾ, ਬੰਦ ਕਰਾਉਣਾ ਆਪਾਂ ਤੇ।
ਕਿਉਂ ਆਉਣਾ ਤੂੰ ਮੁੜ ਮੁੜ
ਇੱਥੇ ਹੀ ਆਉਣਾ ਮੈਂ, ਮੇਰੇ ਲਾਗੇ ਹੀ ਆ।
ਇੱਥੇ ਆਪਣੀ ਚਾਹ ਚਲਾਉਣੀ ਆ ਯਾਰ, ਉਹਨਾਂ ਦੀ ਰੋਟੀ ਬੰਦ
ਉਹ ਤੂੰ ਤੁਰ ਜਾ, ਤੁਰ ਜਾ, ਤੁਰ ਜਾ, ਬੋਲੀ ਜਾ।
ਆਪਾਂ ਤਾਂ ਹੱਥ ਜੋੜ ਕੇ ਵੀਰ ਜੀ ਬੰਦ ਕਰੇ, ਫਿਰ ਵੀ ਨਹੀਂ ਮੰਨਦੇ।
ਮੈਨੂੰ ਨਹੀਂ ਟੈਨਸ਼ਨ।
ਕਰਦਾ ਪਿਆ ਤੂੰ ਮੇਰੇ ਨਾਲ। ਹਾਂ, ਮੈਨੂੰ ਕਿਹੜੀ ਜਨਾਨੀ ਬੋਲਣਾ ਤਾਂ?
ਹਾਂ, ਤੂੰ ਬੁਲਾਇਆ ਇਹਨੂੰ?
ਤੈਨੂੰ ਪਤਾ
ਹਾਂ, ਉਦਣ ਲੈ ਕੇ ਆਈ ਤੂੰ।
ਮੈਂ ਆਪਾਂ ਆਪਾਂ ਨਹੀਂ ਲੈ ਕੇ ਆਏ ਜੀ ਮਹਾਰਾਜ, ਇਹ ਆਪ ਆਉਂਦੀ ਹੈ। ਉਸ ਦਿਨ ਵੀ ਇਹਨੇ ਆਪ ਕਿਹਾ, ਮੈਂ ਆਪ ਆਈ, ਅੱਜ ਵੀ।
ਇਹ ਇਹ ਕਿਉਂ ਆਉਂਦੀ ਕੀ?
ਪਤਾ ਨਹੀਂ ਜੀ ਕਿਆ ਚੱਕਰ ਹੈ। ਉਸ ਦਿਨ ਵੀ ਆ ਕੇ ਆਪ ਹੀ ਤੁਹਾਡੇ ਕੋਲ ਚਲੀ ਗਈ, ਆਪਾਂ ਮਨਾ ਕਰਦੇ ਰਹੇ, ਫਿਰ ਵੀ ਚਲੀ ਗਈ।
ਹੁਣ ਉਦੋਂ ਆਪਣੀ ਕੋਈ ਗੱਲ ਸੀ, ਇਹਨੇ ਆ ਕੇ ਵਧਾਈ ਗੱਲ।
ਨਹੀਂ ਨਹੀਂ, ਹਾਂ, ਗੱਲ ਤਾਂ ਇਹਨੇ ਇਹਨੇ ਕਰੀ, ਆਪਾਂ ਨੇ ਕੋਈ ਗਲਤ ਨਹੀਂ ਕਰੀ ਬਾਬਾ ਜੀ।
ਹਾਂ। ਅੱਛਾ।
ਉਹ ਨਹੀਂ, ਤੂੰ ਦੱਸਦਾ ਰਿਕਾਰਡਿੰਗ ਚ ਡੰਡੇ ਮਾਰ ਮਾਰ ਜਾਂਦਾ ਤੂੰ ਉਹਨਾਂ ਦੇ।
ਉਹ ਕਿਹੜੇ ਡੰਡੇ ਮਾਰੇ ਤੁਹਾਡੇ, ਦੱਸ?
ਤੇਰਾ ਕੀ
ਤੇਰਾ ਕਦੋਂ ਮਾਰਿਆ ਡੰਡਾ?
ਐਫ I R ਹੋਈ ਪਈ ਆ।
ਕਿਹਦੇ ਮਾਰਿਆ?
ਹੋਈ ਪਈ ਆ,
आपे मारे थे।
ਪਰੇ ਪਰੇ, ਕਿਹਦੇ ਮਾਰਿਆ? ਤੇਰੇ ਮਾਰਿਆ?
हम चाय बना रहे थे।
ਤੇਰੇ ਤੇਰੇ ਡੰਡਾ ਵੱਜਾ?
हाँ, मेरे को।
ਕਿੱਥੇ ਵੱਜਾ? ਦਿਖਾ ਮੈਨੂੰ, ਲਾਸ਼ ਦਿਖਾ।
यहाँ मारे थे।
ਮਾਰਿਆ ਤੇਰੇ ਮੈਂ?
हाँ, इसको भी मारे।
ਜੇ ਗੱਲ ਸੁਣ ਲੈ ਮੇਰਾ ਭਰਾ, ਆ ਲਾਈਵ ਦੇ ਵਿੱਚ ਵਾ, ਗੱਲ ਸੁਣ ਲੈ ਇੱਧਰ।
देखिए,
ਜੇ ਤੂੰ ਝੂਠ ਨਾ ਬੋਲਾਉਣਾ ਨਾ, ਮੈਂ ਹਾਂ, ਜੇ ਮੈਂ ਜਦੋਂ ਝੂਠ ਆ ਨਾ, ਮੈਂ ਡਾਇਰੈਕਟ ਠੋਕ ਕੇ ਜਾਣਾ ਨਾ ਵਾ, ਜਿਹਨੂੰ ਮਰਜ਼ੀ ਲਾਗੇ ਖੜਾ ਲਈ ਫਿਰ।
हम झूठ नहीं बोलते। भगवान के कसम।
ਇਹਦੇ ਮੈਂ ਡਾਂਗ ਮਾਰੀ ਉਦਣ।
ਹਾਂ, ਇਹਦੇ
ਠੀਕ ਆ?
भी मारे थे।
ਤੇਰੇ ਕਿਹੜੀ ਮਾਰੀ ਆ?
पीछे मारे थे।
ਅੱਛਾ, ਇਹ ਪੈਣੀਆਂ ਵੀ ਆ ਤੇਰੇ, ਧਿਆਨ ਰੱਖੀ ਹੁਣ।
सर।
ਠੀਕ ਆ।
हम हाथ जोड़ते हैं, हम आप बोल
ਹਾਂ। ਆ ਆ ਲਾਈਵ ਚੱਲਦਾ ਇਹ, ਠੀਕ ਆ? ਮੈਨੂੰ ਕਿਸੇ ਦਾ ਡਰ ਨਹੀਂ ਹੈਗਾ।
ना ना, हम हाथ जोड़ते हैं, आप लोग जाइए।
ਹਾਂ। ਠੀਕ ਆ ਨਾ?
आप जाइए।
ਇਹਦੇ ਕਿਸੇ ਦੇ ਠੋਕੀ ਸੀ ਉਦਣ।
ਨਹੀਂ, ਇਹਨੂੰ ਮਾਰੇ।
ਹਾਂ, ਇਹਦੇ ਮਾਰੀ ਸੀ, ਇਹਦੇ ਮਾਰੀ ਮੈਂ।
ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਇਦਾਂ ਕਰਿਆ ਸੀਗਾ।
ਐਦਾਂ ਕੀਤਾ ਨਾ।
ਪਰ ਬਾਤ ਨਹੀਂ, ਬਾਤ ਹੋਈ ਹੋਗੀ ਨਾ, ਡਾਂਗ ਡਾਂਗ ਤੇ ਮਾਰੀ ਐ ਇਦਾਂ।
ਹੇ ਇਹ ਕਹਿੰਦਾ ਮਾਰੀ ਮੇਰੇ। ਐਦਾਂ ਕਰਕੇ ਕੀਤੀ ਮੈਂ ਹੱਲ ਐਦਾਂ ਕਰਕੇ।
ਹਾਂ, ਇਦਾਂ ਤੇ ਉਹਨੂੰ ਇੱਕ ਡਾਂਗ ਮਾਰੀ ਸੀਗੀ।
ਹਾਂ।
ਉਹੀ ਕਹਿ ਰਹੇ ਉਹ ਵੀ।
ਬਸ ਫਿਰ। ਉਹ ਕਹਿੰਦਾ ਮੇਰੇ ਮਾਰੀ ਆ।
ਉਹੀ ਕਹਿ ਰਹੇ। ਉਹ ਵੀ ਉਹੀ ਕਹਿ ਐਸੇ ਡਾਂਗ ਜੇ ਮਤਲਬ ਧੱਕਾ ਜਿਹਾ ਲਾਇਆ ਸੀਗਾ, ਉਹ ਉਹ ਵੀ ਤਾਂ
ਮਾਰੇ ਥੇ।
ਧੱਕਾ ਹੀ ਲਾਇਆ ਨਾ।
ਹਾਂ, ਹਾਂ।
ਬਸ ਫਿਰ।
ਉਹਨੂੰ ਇੱਕ ਡਾਂਗ ਮਾਰੀ ਸੀ।
ਉਹਦੇ ਮਾਰੀ ਤਾਂ ਉਹ ਬੋਲਦਾ ਪਿਆ ਸੀ ਵਾਧੂ।
ਫਿਰ ਉਹ ਬੋਲਦਾ ਨਹੀਂ, ਉਹ ਮੇਰਾ ਛੋਟਾ ਭਰਾ ਹੈ, ਉਹ ਤਾਂ ਖੁਦ ਹੀ ਹੱਥ ਜੋੜ ਕੇ ਜੀ
ਇੰਨੀ ਕੁ ਤਾਂ ਪੈਣੀ ਆ। ਮੈਂ ਤੁਹਾਨੂੰ ਕਿੰਨੀ ਵਾਰ ਉਹ ਡ- ਉਹ ਖੜ ਜਾ ਦੋ ਮਿੰਟ, ਖੜ ਜਾ ਦੋ ਮਿੰਟ। ਖੜ ਜਾ।
ये स्कूल में पढ़ते हैं, यहीं से सब हम लोग।
ਹੁਣ ਇੱਧਰ ਆ, ਹੁਣ ਜਿਹੜੀ ਡਾਂਗ ਫਿਰੀ ਆ, ਠੀਕ ਆ, ਉਦਣ ਉਦੋਂ ਉਦੋਂ ਜਿਹੜੀ ਗੱਲ ਆ ਉਹ ਇੱਧਰ ਤੁਹਾਨੂੰ ਉਸ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਮੈਂ ਕਹਿ ਕੇ ਗਿਆ ਵਾਂ?
ਉਹ ਤਾਂ ਕਹਿ ਕੇ ਗਏ।
ਕਿੰਨੀ ਵਾਰ ਪਿਆਰ ਨਾਲ ਕਹਿ ਕੇ ਗਿਆ ਕਿ ਚੱਕ ਲਓ, ਤੁਸੀਂ ਕਿਹਾ ਨਹੀਂ ਚੱਕਣਾ, ਕਿਹਾ ਨਾ?
अब क्या करें सर, अब वही अपनी रोजी रोटी है।
हाँ। ਰੋਜੀ ਰੋਟੀ ਬੀੜੀ ਸਿਗਰਟਾਂ ਦੀ ਰੋਜੀ ਰੋਟੀ ਨਹੀਂ ਨਾ।
अब हमेशा से तो वही करते आए।
ਨਹੀਂ, ਤੁਹਾਡੇ ਕੋਲ ਦਾ ਲਾਇਸੈਂਸ ਹੈਗਾ ਵਾ?
लाइसेंस तो नहीं है।
ਫਿਰ ਤੁਹਾਨੂੰ ਤੁਹਾਨੂੰ ਚਾਹ ਜਾਂ ਖਾਣ ਪੀਣ ਵਾਲੇ ਕੰਮ ਤੋਂ ਕਿਸੇ ਤੋਂ ਰੋਕਿਆ?
ਲਾਇਸੈਂਸ ਚਾय का ਆਪਣਾ। ਨਾ ਭਾਜੀ, ਉਹ ਚੱਲਦਾ ਹੀ ਨਹੀਂ ਇੱਥੇ।
ਹੈਂ?
ਉਹ ਤਾਂ ਚੱਲਦਾ ਹੀ ਨਹੀਂ ਨਾ।
ਅੱਛਾ, ਖਾਣ ਪੀਣ ਵਾਲਾ ਕੰਮ ਨਹੀਂ ਚੱਲਦਾ?
ਚੱਲਦਾ ਹੀ ਨਹੀਂ, ਫਿਰ ਉਹ ਬੋਲਦੇ ਆ, ਫਿਰ ਢਾਬੇ ਵਾਲੇ ਬੋਲਦੇ ਆ, ਫਿਰ ਉਹ ਬੋਲਦੇ ਆ ਕਿ ਆਪ ਹੀ ਨਾ ਲਾਓ, ਤੁਸੀਂ ਬੋਲਦੇ ਹੋ ਨਾ ਲਾਓ।
वो कटानी
ਉਹ ਕੋਈ ਸਾਰੇ ਬੰਦ ਹੋਣਗੇ, ਕੋਈ ਨਾ ਕੋਈ ਨਾ, ਸਾਰੇ ਸਾਰੇ ਬੰਦ ਹੋਣੇ। ਅਸੀਂ ਅਸੀਂ ਉਹੀ ਲਾਈਨ 'ਤੇ ਚੱਲੇ ਆ। ਨਹੀਂ, ਉਹ ਗੱਲ- ਗੱਲ ਸੁਣ ਇੱਧਰ, ਸਾਡੇ ਨਾਲ ਗਏ ਹੋ ਕਦੀ ਤੁਸੀਂ?
बड़ी बड़ी फैक्ट्री क्यों बंद करवा?
ਉਹ ਮੇ ਉਹ ਗੱਲ ਤਾਂ ਸੁਣ, ਸਾਡੇ ਨਾਲ ਗਏ ਕਦੀ? ਇਹਨਾਂ ਤੋਂ ਇਲਾਵਾ ਅਸੀਂ ਕਿੰਨੇ ਜ- ਨਹੀਂ, ਅਸੀਂ ਇਹਨਾਂ ਤੋਂ ਇਲਾਵਾ ਕਿੰਨੇ ਜਾਣਿਆਂ ਕੋਲ ਗਏ, ਪਤਾ ਤੁਹਾਨੂੰ?
आप कितने बंद करवा दिए?
ਨਹੀਂ।
चंडीगढ़ में कितने ठेके बिक रहा है, कहाँ बंद
ਚਲੋ ਆ ਗੋਦਰੇਜ ਗੋਦਰੇਜ ਫੈਕਟਰੀ ਵੱਲ ਬੜਾ ਤਕੜਾ ਬੜਾ ਤਕੜਾ ਜਿਹੜਾ ਗੋਦਰੇਜ ਫੈਕਟਰੀ ਵੱਲ।
आपका कहाँ पे है?
ਚੱਲੋ ਨਾਲ ਤੇ ਚੱਲੋ ਮੇਰੇ ਨਾਲ ਚੱਲੋ ਨਾਲ ਤੇ ਚੱਲ।
ਵੀ ਕਰਨ ਡਿਆ, ਤੈਨੂੰ ਇੰਨਾ ਪਤਾ?
ਜਾਂ ਕੋਈ ਨਾ ਵੀਡੀਓ ਬਣਾ ਤੂੰ।
ਹਾਂ, ਮੈਂ ਕਿਉਂ ਬਣਾਵਾਂ?
ਫੇਰ?
ਤੂੰ ਲਾਈਵ ਚੱਲ।
ਲਾਈਵ ਹੀ ਆ, ਲਾਈਵ।
ਤੂੰ ਕਹਿੰਦੀ ਲਾਈਵ ਕਹਿੰਦੀ ਆ।
ਹਾਂ।
ਗਰੀਬਾਂ ਦਾ ਇੱਥੇ ਰੋਟੀ ਬੰਦ ਕਰਾਉਣ ਲੱਗਾ ਆ।
ਕਿਹੜੀ ਰੋਟੀ ਆ?
ਤੂੰ ਠੇਕਾ ਬੰਦ ਕਰਾ ਕੇ ਦਿਖਾ, ਮੈਂ ਤੈਨੂੰ ਫੇਰ ਗੁਰੂ ਦਾ ਸਿੰਘ ਮੰਨੂਗੀ।
ਚਲੋ ਨਾਲ ਚੱਲੋ, ਨਾਲ ਚੱਲੋ।
ਕਿਉਂ ਚੱਲਾਂ?
ਫੇਰ?
ਤੂੰ ਆਇਆ ਖੋਖਾ ਬੰਦ ਕਰਾਉਣ।
ਤੇ ਬੰਦ ਉਹ ਤੇ ਹੋਣਾ ਹੀ ਆ।
ਇਹਨੂੰ ਕਰਾਉਣ ਦੇ।
ਜਿਹੜੇ ਗੁਰਦ ਗੁਰਦੁਆਰੇ ਲੱਗੇ ਸਾਰਿਆਂ ਕੋਲ ਹੋਣਾ।
ਠੇਕਾ ਬੰਦ ਕਰਾ। ਠੇਕਾ ਬੰਦ ਕਰਾ ਯਾਰ।
ਉਹ ਉਧਰ ਵਾਲੇ ਦੇ ਕੋਲ ਵੀ ਗਿਆ ਮੈਂ।
ਤੇਰੀ ਆਪਣੀ ਸ਼ਰਦਈ ਚੱਲਣ ਨਹੀਂ ਡਈ ਤੇ ਤੂੰ ਇੱਧਰ ਜ਼ੋਰ ਪਾਈ ਜਾਂਦਾ।
ਓਏ ਉੱਥੇ ਓਏ ਉੱਥੇ ਜਾ ਕੇ ਦੇਖ।
ਵਾਹ ਤੇਰੇ ਸਿੰਘਾ। ਸਿੰਘਾਂ ਦੇ ਤੇ ਲੱਖ ਦੀ ਲਾਹਨਤ ਆ।
ਓਏ ਉੱਥੇ ਜਾ ਕੇ ਦੇਖ, ਰੈੜਾ ਲੱਗਦਾ ਨਾ ਕਦੀ ਲਾਗੇ ਜਾ ਕੇ ਖੜੀ ਨੂੰ।
ਚਲਿਆ ਜਾ ਇੱਥੋਂ।
ਸ਼ਰਦਈ ਸਾਨੂੰ ਕਿਸੇ ਦੀ ਐਡਵਰਟਾਈਜ਼ਮੈਂਟ ਫੇਰ ਕੀ ਕਰੂੰਗੀ?
ਸਾਨੂੰ। ਤੂੰ ਕੀ ਕਰ ਲੇਗਾ?
ਹੈਂ?
ਤੂੰ ਕੀ ਕਰ ਲੇਗਾ?
ਫੇਰ ਕੀ ਕਰੂੰਗੀ ਤੂੰ?
ਤੂੰ ਕੀ ਕਰ ਲੇਗਾ?
ਮੈਂ ਤਾਂ ਬਹੁਤ ਕੁਝ ਕਰ ਲੂੰ।
ਕਰਕੇ ਦਿਖਾ ਫਿਰ।
ਤੂੰ ਕਰ ਸ਼ੁਰੂ ਫਿਰ, ਤੈਨੂੰ ਮੈਂ ਦੱਸਦਾ ਫੇਰ।
ਦੱਸ ਫਿਰ।
ਹਾਂ, ਤੂੰ ਕਰ ਸ਼ੁਰੂ। ਅਸੀਂ ਪਹਿਲ ਨਹੀਂ ਕਿਸੇ ਦੇ ਕਰਦੇ।
ਮੈਂ ਕਿਉਂ ਕਰਾਂ? ਮੇਰੇ ਰੱਬ ਨੇ ਜ਼ਬਾਨ ਦਿੱਤੀ, ਮੈਂ ਬਹੁਤ ਕੁਝ ਕਰ ਸਕਦੀ ਹਾਂ, ਹੱਥ ਦਿੱਤੇ ਆ।
ਹਾਂ। ਉਹ ਇਹ ਬੋਲੀ ਆ। ਸਾਡੇ ਤਾਂ ਫੇਰ ਕਹਿੰਦੇ ਮੂਰਖਾਂ ਨਾਲ ਨਾ ਲੁੱਝੀਏ।
ਤੂੰ ਗੁਰੂ ਦੇ ਤੂੰ ਗੁਰੂ ਦੇ ਸ਼ਸਤਰ ਲੈ ਕੇ ਗਰੀਬਾਂ ਨੂੰ ਡਰਾਉਣਾ ਆ।
ਸਾਨੂੰ ਨਹੀਂ। ਓਏ ਉਹਨੂੰ ਉਹ ਜੇ ਡਰਾਉਣਾ ਹੁੰਦਾ ਨਾ ਪਹਿਲੇ ਦਿਨ ਹੀ ਚੱਕ ਦੇਣਾ ਸੀਗਾ।
ਬੱਲੇ ਤੇਰੀ ਉਹ ਗੱਲ ਇਹੋ ਜਿਹੀ, ਤੇਰੀ ਸਿੱਖੀ ਦੇ ਉੱਤੇ ਤੈਨੂੰ ਮੈਨੂੰ ਸ਼ਰਮ ਆ ਰਹੀ ਆ।
ਉਹ ਜਾ ਤੂੰ ਤੁਰ ਜਾ ਇੱਧਰ, ਤੁਰ ਜਾ, ਤੁਰ ਜਾ।
ਤੁਰ ਜਾ, ਤੁਰ ਜਾ। ਤੇਰੇ ਵਰਗੇ ਵੀਹ ਆਏ ਇੱਥੇ ਤੋਰਨ ਵਾਸਤੇ, ਤਾਂ ਵੀ ਨੀ ਕੋਈ ਤੁਰਿਆ।
ਉਹ ਕੋਈ ਨਾ, ਤੇ ਮੇਰੇ ਵਰਗਾ ਨਹੀਂ ਟੱਕਰਿਆ ਹੋਣਾ ਕੋਈ ਤੈਨੂੰ।
ਹਾਂ, ਟੱਕਰਿਆ ਤੇਰੇ ਵਰਗਾ ਟੱਕਰਨਾ ਵੀ ਨਹੀਂ ਚਾਹੀਦਾ ਤੇਰੇ ਵਰਗਾ ਸਾਨੂੰ।
ਹਾਂ, ਕੋਈ ਨਾ, ਕੋਈ ਨਾ, ਬੇਫਿਕਰ ਹੋ ਜਾ ਤੂੰ।
ਆਪਣੀ ਸ਼ਰਦਾਈ ਵੇਖ ਜਾ ਕੇ ਜਿਹੜੀ ਵੇਖਦੀ ਆ, ਠੀਕ ਆ, ਨਹੀਂ ਤੇ ਪਰਾਂ ਜਾ।
ਉਹ ਉਹ ਤੂੰ ਚੁੱਪ ਕਰ ਕੇ ਆਪਣਾ ਤੂੰ ਤੁਰੀ ਫਿਰ ਓਏ।
ਉੱਥੇ ਚਾਹ ਦਾ ਖੋਖਾ ਖੋਲਣ ਦੀ ਨਾ ਸੋਚ, ਤੇਰਾ ਖੋਖਾ ਨਹੀਂ ਖੁੱਲਣਾ ਇੱਥੇ।
ਉਹ ਜਾਣਦਾ ਤੂੰ ਇਹਨੂੰ? ਗੱਲ ਸੁਣ ਹੈਂ, ਫੇਰ ਤੇਰੀ ਗਵਾਹੀ ਕਾਹਦੇ ਲਈ ਭਰੀ ਜਾਂਦੀ ਏ?
ਤੂੰ ਜਾਣਦਾ ਮੈਨੂੰ? ਤੂੰ ਜਾਣਦਾ ਮੈਨੂੰ? ਕਿਉਂ? ਮੈਂ ਇਨਸਾਨ ਆ ਇੱਕ।
ਕੋਈ ਬੀੜੀ ਸਿਗਰਟ ਪੀਂਦੀ ਇਹ?
ਚੁੱਪ। ਹਾਂ, ਮੈਂ ਪੀਣੀ ਆ, ਪੀਣੀ ਆ, ਮੈਂ ਲਾਲਾ ਜ਼ੋਰ।
ਫੇਰ ਫੇਰ ਤੇ ਤੈਨੂੰ ਤਾਂ ਫਿਰ ਤਾਂ- ਫਿਰ ਤਾਂ ਤਾਂ ਹੀ ਤੂੰ ਆਹ ਕਰਦੀ ਆ।
ਤੂੰ ਲਿਆ ਕੇ ਦਿੰਦਾ ਮੈਨੂੰ? ਤੂੰ ਲਿਆ, ਤੂੰ ਵੀ ਪੀਣਾ ਹੋਏਗਾ ਬਾ ਲਾ ਕੇ ਸਭ ਕੁਛ।
ਤੂੰ ਉਹਦੀ ਮੇਰੀ ਟੈਨਸ਼ਨ ਨਾ ਲੈ, ਕੋਈ ਨਾ, ਤੂੰ ਉਹਦੀ ਟੈਨਸ਼ਨ ਨਾ ਲੈ।
ਤੂੰ ਸਦਾ ਸ਼ਰਾਬਾਂ ਪੀਣਾ ਹੋਏਗਾ, ਤੂੰ ਮੀਟ ਖਾਂਦਾ ਹੋਏਗਾ। ਤੂੰ ਜੇ ਸਿੰਘ ਹੋਵੇ ਨਾ ਤਾਂ ਤੂੰ ਮੈਨੂੰ ਆਹ ਗੱਲਾਂ ਕਹਿਣ ਤੋਂ ਪਹਿਲਾਂ ਪੰਜਾਹ ਵਾਰ ਸੋਚ, ਤੂੰ ਸਿੰਘ ਹੀ ਨਹੀਂ ਆ।
ਹਾਂ, ਤੇ ਤੇਰੀ ਜਿੱਦਾਂ ਦੀ ਬੋਲੀ ਆ ਉਦਾਂ ਦੀ ਸਾਡੀ ਬੋਲੀ ਆ।
ਤੂੰ ਸਿੰਘ ਹੀ ਨਹੀਂ ਆ।
ਤੂੰ ਜਾ ਤੁਰਦੀ ਬਣ।
ਮੇਰੀ ਬੋਲੀ ਮੈਨੂੰ ਨਾ ਦੱਸ, ਮੇਰੀ ਬੋਲੀ ਨਾ ਦੱਸ ਮੈਨੂੰ।
ਉਹ ਤੂੰ ਗੱਲ ਸੁਣ ਇੱਧਰ, ਮੈਨੂੰ ਨਾ ਸ਼ਾਮ ਨੂੰ ਦਿਨ ਜਦੋਂ ਮੈਨੂੰ ਦੇਖ ਗਿਆ ਮੈਂ ਤੇਰੇ ਡਾਂਗ ਫੇਰ ਜਾਣੀ ਆ, ਸਿੱਧੀ ਗੱਲ।
ਮੈਨੂੰ ਕਹਿੰਦਾ ਸਿਗਰਟਾਂ ਪੀਂਦੀ ਆ, ਇਹ ਮੈਨੂੰ ਲਿਆ ਕੇ ਦਿੰਦਾ ਆ? ਦੇਖ ਗਿਆ ਉਹਨੂੰ ਡਾਂਗ ਫੇਰ। ਹਾਂ, ਤੂੰ ਬੁਲਾ, ਤੂੰ ਫੇਰ
ਜਿਹਨੂੰ ਮਰਜ਼ੀ ਬੁਲਾ ਲਈ ਤੂੰ,
ਉਹਨੇ ਕਿਹਾ
ਡਾਂਗ ਫੇਰ।
ਠੀਕ ਆ?
ਵੇਚ ਫਿਰ, ਉਹਨੇ ਕਿਹਾ ਵੇਚ
ਕੀ?
ਵੇਚ।
ਉਹ ਨਹੀਂ ਵੇਚੂਗਾ ਮੈਂ।
ਵੇਚ।
ਠੇਕੇ ਬੰਦ ਕਰਾਓ ਤੇ ਫਿਰ ਠੇਕੇ ਬੰਦ ਕਰਾਓ ਤੇ ਠੇਕੇ ਬੰਦ ਕਰਾਓ,
ਨਹੀਂ ਤੂੰ ਉਹਨੂੰ ਕਹਿ ਵੇਚ। ਤੂੰ ਡਾਂਗ ਦੀ ਗੱਲ ਕਰਦੀ ਨਾ, ਬਕਵਾਸ ਕਰੀ ਜਾਂਦੀ ਆ। ਲੈਣਾ ਨਹੀਂ ਦੇਣਾ, ਤੂੰ ਰਿਸ਼ਤਾ ਕਰਨਾ ਮੁੰਡੇ ਲੈ ਕੇ ਆਏ ਤੇਰੇ।
ਇਹਨਾਂ ਨੂੰ ਕਹਿਣ ਇਹਨਾਂ ਦੀ ਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਕਿਉਂ ਬਕਵਾਸ ਕਿਉਂ ਕਰੀ ਨਹੀਂ?
ਬਕਵਾਸ ਮੈਨੂੰ ਨਹੀਂ ਕਹਿਣਾ, ਬਕਵਾਸ ਮੈਨੂੰ ਨਹੀਂ ਕਹਿਣਾ।
ਹਾਂ, ਬਕਵਾਸ ਹੀ ਕਰਦੀ, ਹੋਰ ਕੀ ਕਰਦੀ ਪਈ ਆ? ਹੋਰ ਕੀ ਕਰਦੀ
ਓਏ ਉਹਨੂੰ ਹਟਾ ਫਿਰ।
ਠੇਕੇ ਬੰਦ ਕਰਾਓ।
ਉਹ ਕੌਣ ਆ?
ਕਿਉਂ ਕਰਾਈ ਜਾਈ?
ਕਿਉਂ ਫਿਰ ਆਹ ਗਲੀ ਬੰਦ ਕਰਾਉਂਦੇ ਫਿਰਦੇ
ਅੱਗੇ ਕੀਤੀ ਆ, ਅੱਗੇ ਕੀਤੀ ਜਨਾਨੀ,
ਪਰੇਡ ਸਰਾਣੇ ਅੱਗੇ ਕਿਉਂ ਫੂਕਦੇ ਆ?
ਸਰਾਣੇ ਤੁਹਾਡੇ ਦੇ ਸਰਾਣੇ ਤੇ
ਫਿਰ
ਆਈ ਬਕਵਾਸ ਕਰੀ
ਸਾਡੇ ਤੁਹਾਡਾ
ਉਹਨੂੰ ਉਹਨੂੰ ਚੁੱਪ ਕਰਾ
ਜਾਂਦੀ ਕੱਲੀ
ਹੋ ਗਿਆ।
ਸਾਨੂੰ।
ਅਸੀਂ ਤੇ ਇਨਸਾਨ ਹੀ ਨਾ ਰਹੇ, ਤੁਸੀਂ ਸਭ ਕੁਛ ਹੋ ਗਏ
ਫਿਰ ਮੈਨੂੰ ਮੇਰੇ ਤੋਂ ਕੀ ਲੈਣਾ? ਉਹਨੂੰ ਸਾਈਡ ਕਰਾ,
ਤੂੰ ਰਿਸ਼ਤਾ ਕਰਨਾ ਇਹਦੇ
ਦੁਨੀਆ ਦੇ ਉੱਤੇ
ਉਹਨੂੰ ਸਾਈਡ ਕਰਾ।
ਮੁੰਡਿਆਂ ਦੇ ਨਾਲ, ਤੂੰ ਰਿਸ਼ਤਾ ਕਰਨਾ ਇਹਦੇ ਮੁੰਡਿਆਂ ਦੇ ਨਾਲ।
ਪਾ ਕੇ। ਕੀ ਕੀ ਤੂੰ ਕਰਾਉਣਾ ਹੁਣ ਆਪਣੀ ਕੁੜੀ ਦਾ? ਤੂੰ ਆਪਣੀ ਕੁੜੀ ਦਾ ਕਰਾਉਣਾ ਹੁਣ ਇਹਨੂੰ ਰਿਸ਼ਤਾ?
ਤੂੰ ਹੀ ਤਰਫਦਾਰੀ ਕਰਦੀ ਤਈ ਤੈਨੂੰ ਫਿਕਰ ਹੋ ਰਿਹਾ, ਰੋਜੀ ਰੋਟੀ ਮਰਦੀ ਆ ਤੈਨੂੰ ਸ਼ਰਮ ਦਾ ਘਾਟਾ ਏ।
ਸ਼ਰਮ ਦਾ ਘਾਟਾ ਤੇਰੇ ਵਰਗੇ ਨੂੰ। ਤੂੰ ਸਿੰਘ ਆ, ਬਕਵਾਸ ਤੂੰ ਕਰਦਾ ਆ।
ਬਕਵਾਸ ਕਰਨ ਲੱਗੀ ਆ। ਤੇਰੇ ਤੋਂ ਸਰਟੀਫਿਕੇਟ ਲੈਣਾ ਸੀ ਸਿੰਘ ਆ ਕਿ ਨਹੀਂ ਸਿੰਘ ਆ?
ਕੀ? ਤੇ ਤੈਨੂੰ ਪਤਾ ਵਾ ਇਨਸਾਨ ਹੈ ਕਿ ਨਹੀਂ ਇਨਸਾਨ?
ਤਾਂ ਤੈਨੂੰ ਪਤਾ ਤੂੰ ਬਣ ਜਾਣਾ ਇਨਸਾਨ।
ਸਿੰਘ ਤੇ ਤੂੰ ਬਾਅਦ ਚ ਬਣੀ, ਪਹਿਲਾਂ ਇਨਸਾਨ ਬਣ ਕੇ ਦਿਖਾ। ਤੂੰ ਇਨਸਾਨ ਬਣ ਕੇ ਦਿਖਾ ਪਹਿਲਾਂ।
ਬਕਵਾਸ ਕਰੀ ਜਾਂਦੀ ਆ ਜਨਾਨੀ।
ਸਿੰਘ ਤਾਂ ਤੇਰੇ ਵਰਗੇ ਬਣ ਨਹੀਂ ਸਕਦੇ, ਤੇਰੇ ਵਰਗੇ ਤੇ ਕਈ ਤੁਰੇ ਫਿਰਦੇ ਆ।
ਤੇ ਤੂੰ ਤੂੰ ਜਨਾਨੀ ਤਾਂ ਬੋਲ ਐਨੀ ਦੇਰ ਨੂੰ ਤੇ ਐਨੀ ਦੇਰ ਨੂੰ ਢੇੜ ਦੇਣਾ ਜੇ ਤੂੰ ਗੁੱਲੀ ਵਾਂਗੂ ਚੱਲਣਾ।
ਆ ਚੱਲ, ਮੇਰੀ ਜਦੋਂ ਆਈ ਹੋਈ ਨਾ, ਮੈਨੂੰ ਆਈ ਜਾਣੀ ਆ।
ਉਹ ਸਾਰੇ ਪਤਾ ਤੇਰਾ ਤੇ ਕਰੈਕਟਰ ਕਿੱਥੇ ਕੀ ਕਰਦੀ ਆ, ਠੀਕ ਆ?
ਉਹ ਵਾਹ, ਤੁਹਾਡੇ ਕਰੈਕਟਰਾਂ ਤੋਂ ਤੇ ਰੱਬ ਹੀ ਬਚਾਵੇ।
ਹਾਂ, ਇੱਥੇ ਮੋਰਚੇ ਵੀ ਜਿਹੜਾ ਗੰਦ ਪਾ ਗਈ ਸਾਰਾ ਪਤਾ ਤੇਰਾ।
ਤੁਸੀਂ ਤਾਂ ਕੀ ਕੀ ਬੋਲ ਬੋਲ।
ਜਿਹੜਾ ਗੰਦ ਪਾ ਕੇ ਆਈ ਸਾਰਾ ਪਤਾ।
ਕਿੱਥੇ ਗੰਦ ਪਾ ਕੇ ਆਈ ਆ?
ਹੋਰ ਕੀ ਕਰਦੀ ਮੋਰਚੇ ਦੇ ਉੱਤੇ?
ਬੋਲ, ਕੀ ਮੋਰਚੇ ਤੇ?
ਕਦੇ ਕਿਸੇ ਬੰਦੇ ਮਗਰ, ਕਦੇ ਕਿਸੇ ਬੰਦੇ ਮਗਰ।
ਕਿਉਂ? ਇਨਸਾਨਾਂ ਦੇ ਪਿੱਛੇ ਜਾ ਨਹੀਂ ਸਕਦੇ ਸੀ?
ਇਨਸਾਨ ਹੈ?
ਪੁੱਛ ਨਹੀਂ ਸਕਦੇ ਮੋਰਚੇ 'ਚ ਕੀ ਚੱਲ ਰਿਹਾ?
ਇਨਸਾਨ ਪਿੱਛੇ ਇਨਸਾਨ ਜਾਂਦੇ, ਤੂੰ ਇਨਸਾਨ ਆ?
ਮੋਰਚੇ ਕੀ ਮੇਰਾ ਮੋਰਚੇ 'ਚ ਦੇਖਿਆ ਤੂੰ ਓਏ? ਯਾਰ ਤੂੰ ਸਿੰਘ ਆ।
ਫਿਰ ਰਹੀ- ਰਹੀ ਕਿਉਂ ਨਹੀਂ ਉੱਥੇ?
ਤੇਰੇ ਉੱਤੇ ਲੱਖ ਦੀ ਲਾਹਨਤ ਆ ਤੇਰੇ ਉੱਤੇ।
ਰਹੀ ਹੁਣ। ਵਾਹ, ਆਹੀ ਰਹਿ ਗਿਆ।
ਤੂੰ ਬਾਣਾ ਪਾ
ਛਾੜ ਕੋਈ ਅਵਰ ਨਾ ਧਿਆਊ ਜੋ ਹਰ ਚਾਹੂੰ।
ਬਾਣੇ ਦੀ ਤਾਂ ਕਦਰ ਤੇਰੇ ਵਰਗੇ ਛਾੜ ਕੋਈ ਅਵਰ ਨਾ ਧਿਆਊ।
ਤਲਾਕ ਦਾ ਕੇਸ ਚੱਲਦਾ
ਗਈ ਸਾਹਮਣੇ ਆ।
ਆਹੋ, ਸਾਹਮਣੇ ਹੀ ਆ, ਉੱਥੇ ਦੇਖਦਾ ਪਿਆ।
ਆ ਠੀਕ ਆ, ਕੋਈ ਨਾ, ਜਾ ਤੇਰੀ ਹਿਸਟਰੀ ਵੀ ਪਤਾ ਲੱਗ ਗਈ ਆ, ਜਾ।
ਉਹਦਾ ਭਰਾ ਬੁੜੇ ਨਹੀਂ ਛੱਡਦੀ ਅੱਸੀ ਅੱਸੀ ਸਾਲ ਦੇ।
ਅੱਛਾ।
ਹੋਰ ਤਾਂ ਹੱਥ ਜੋੜੀ ਜਾਂਦੇ ਆ, ਫਿਰ ਵੀ ਦੇਖ ਲਓ ਮੰਨ ਨਹੀਂ ਰਹੇ।
ਕੋਈ ਨਾ, ਸਾਨੂੰ ਤਾਂ ਇਹਦਾ ਇਹਦਾ ਸਬੂਤ ਮਿਲ ਗਿਆ।
ਭਾਜੀ, ਆਪਾਂ ਤਾਂ ਹੱਥ ਜੋੜ ਰਹੇ ਹਾਂ ਨਾ।
ਹਾਂਜੀ ਹਾਂਜੀ, ਕੋਈ ਨੀ, ਤੁਹਾਡਾ ਰਿਸ਼ਤਾ ਬਣਦਾ ਮੈਂ ਬਣਾਓ ਯਾਰ।
ਆਪਾਂ ਰਿਸ਼ਤਾ ਨਹੀਂ ਬਣਾ ਰਹੇ ਭਾਜੀ।
ਬਣਾ ਲਓ, ਉਹ ਤਾਂ ਆਈ ਨਾ ਬਣਾਣ।
ਆਪਾਂ ਤਾਂ ਨਹੀਂ ਕਿਹਾ ਕੁਝ ਜੀ, ਉਹ ਆਪ ਆਈ ਹੈ ਨਾ।
ਇਹਨਾਂ ਨੂੰ ਸ਼ਰਮ ਨਹੀਂ?
ਨਹੀਂ ਸ਼ਰਮ ਕਾਹਦੀ ਹੁਣ ਮੋਰਚੇ ਵਾਲੀ ਉਹ ਡਿਟੇਲ ਨਿਕਲ ਗਈ ਹੈ, ਕੌਣ ਆ ਤੂੰ?
ਤੈਨੂੰ ਸ਼ਰਮ ਹੁੰਦੀ ਆ?
ਠੇਕਾ ਬੰਦ ਨਹੀਂ
ਹੈ ਕਿ ਨਹੀਂ?
ਗੱਲ ਗੱਲ ਦੇਖੋ।
ਤੇ ਮੇਰੇ ਕਰੈਕਟਰ ਤੁਸੀਂ ਦੁੱਧ ਧੋਤੇ ਹੋ।
ਬੀੜੀ ਬੀੜੀ ਸਿਗਰਟ ਤੋਂ ਇਲਾਵਾ ਬਹੁਤ ਕੁਛ ਤੋ ਜਾ ਆਪਣਾ
ਬੇਫਿਕਰ ਹੋ ਜਾ ਤੂੰ।
ਚੱਲ ਹਾਂ ਹਾਂ।
ਹਾਂ। ਬਾਬਾ ਜੀ ਇਹਨੂੰ ਕਹਿ ਰਹੇ ਬੀੜੀ ਸਿਗਰਟ ਦਾ ਹੋਰ ਜੋ ਮਰਜ਼ੀ ਕਰ ਲਾ।
ਤੂੰ ਖੋਖਾ ਬੰਦ ਕਰਾ, ਠੇਕਾ ਬੰਦ ਕਰਾ।
ਤੂੰ ਜਾ ਆਪਣਾ ਕੰਮ ਕਰ।
ਜਾ ਕੰਮ ਕਰ, ਕੰਮ ਕਰ। ਆ ਜਾਂਦੇ ਤੁਸੀਂ ਤੀਜੇ ਕੁ ਦਿਨ ਉਹਨਾਂ ਦੇ ਉੱਤੇ ਗਰੀਬੀ ਦਾ ਕਰਨ।
ਉਹਨੂੰ ਕੇ ਵੇਚ ਕੇ ਦਿਖਾ।
ਨਿਹੱਥਿਆਂ ਦੇ ਨਿਹੱਥਿਆਂ ਦੇ ਕਿਉਂ?
ਤੂੰ ਖੜ ਕੇ ਬਕਾ ਫਿਰ। ਖੜ ਕੇ ਬਕਾ ਫਿਰ। ਬਕਾ ਉਹਨੂੰ ਕੇ।
ਮੈਂ ਨਾ ਠੇਕੇ ਚੋਂ ਬੰਨੀ ਆ ਨਾ।
ਫੇਰ ਤੂੰ ਲੈਣਾ ਨਹੀਂ ਦੇਣਾ ਨਹੀਂ ਐਵੇਂ।
ਤੂੰ ਧਮਕੀਆਂ ਕਿਉਂ ਦਿੰਦੇ?
ਦਾ ਨੱਥੂ ਕਰਾ ਕੇ ਤੇ ਵਿੱਚ ਲੱਗ ਟੰਗ ਡਾਣ।
ਧਮਕੀਆਂ ਉਹਨਾਂ
ਲੈ ਕੇ ਜਾਣਾ ਮੁੰਡਾ ਲੈ ਜਾ ਤੂੰ।
ਆਹੋ, ਐਵੇਂ ਧੱਕੇ ਨਾਲ।
ਦੇ ਲਾ ਤੂੰ ਆਪਣੀ ਕੁੜੀ ਦੇ ਲਾ।
ਤੈਨੂੰ ਬੁੱਢੇ ਨਾਲ ਕੰਮ ਨਹੀਂ ਥਰਿਆ ਤੇ ਬੁੱਢੇ।
ਆਪਣੀ ਕੁੜੀ ਦੇ ਲਾ।
ਹਾਂ, ਮੇਰੀ ਕੋਈ ਕੁੜੀ ਤੂੰ ਹੀ ਆ ਮੇਰੀ
ਆਪਣੀ ਕੁੜੀ ਦੇ ਲਾ। ਪਰਮਾਤਮਾ ਜਾਣਦਾ, ਤੇਰੇ ਵਰਗੇ ਦੱਸਣ ਦੀ ਲੋੜ ਨਹੀਂ।
ਚੱਲ, ਚੱਲ।
ਵਾਹਿਗੁਰੂ ਜਾਣਦਾ ਮੇਰੇ ਬਾਰੇ ਮੈਂ ਕੀ ਹੈ ਕੀ ਨਹੀਂ। ਤੁਹਾਡੇ ਵਰਗਿਆਂ ਨੂੰ ਦੱਸਣ ਦੀ ਲੋੜ ਨਹੀਂ ਮੈਨੂੰ, ਸਮਝ ਲੱਗੇ?
ਉਹ ਰਹਿਣ ਦੇ ਬੀਬੀ, ਤੇਰੀ ਡਿਟੇਲ।
ਤੁਹਾਨੂੰ ਤੇਰੀ ਹਿਸਟਰੀ ਖੋਲਾਣੀ
ਸ਼ੁਕਰ ਹੈ ਤੂੰ ਬਾਣਾ ਪਾ ਲਿਆ, ਗੁਰੂ ਦਾ ਟੱਕਿਆ ਰਹਿ, ਜੋ ਤੈਨੂੰ ਪਰਮਾਤਮਾ ਨੇ ਓਲਾ ਦੇ ਦਿੱਤਾ ਹੈ, ਪੜਦਾ।
ਤੂੰ ਖੋਲ ਖੋਲ ਕੇ ਸਾਰਾ ਦਿਖਾਤਾ, ਕਦੀ ਘਰ ਵਾਲੇ ਛੱਡ ਕੇ ਚੱਲ ਗਿਆ, ਕਦੀ ਕੋਈ ਇਲਾਜ ਵੀ ਨਹੀਂ ਹੋਈ ਤੇਰੇ। ਜਿਹੋ ਜਿਹੇ ਤੇਰੇ ਲੱਛਣ, ਤੇਰੇ ਘਰ ਅੱਗੇ ਵੀ ਨਹੀਂ ਵਸਣਾ। ਇਹਨਾਂ ਦੀ ਵਿਚਾਰੇ ਦੀ ਇਹਨਾਂ ਦੀ ਜ਼ਿੰਦਗੀ ਨਾ ਬਰਬਾਦ ਇਹ ਰੋਜੀ ਰੋਟੀ ਕਰਨ ਵਾਲੇ ਤੇਰੇ ਨਾਲ ਕੰਮ ਨਹੀਂ ਚੱਲਣਾ।
ਨਾ, ਕੋਈ ਗੱਲ ਨਹੀਂ, ਮੇਰਾ ਨਾਮ ਵਸੇ। ਤੁਹਾਡੇ ਵਰਗੇ ਇਹਨਾਂ ਇਹ ਕੰਮ ਨਹੀਂ ਜਾ ਠੇਕਾ ਬੰਦ ਕਰਾ।
ਚੱਲ ਜਾ।
ਕੰਮ ਉੱਥੇ ਆ, ਠੇਕਾ ਬੰਦ।
ਜਾ ਬਹਿ ਜਾ ਉੱਤੇ ਸਕੂਟਰੀ ਤੇ ਜਾ।
ਠੇਕੇ ਵਾਲੇ ਕੋ ਜਾ, ਉੱਥੇ ਤੇਰਾ ਕੰਮ ਚੱਲੂਗਾ। ਉੱਥੇ ਇੱਥੇ
ਇੱਧਰ ਆਉਂਦੇ ਆ, ਇੱਧਰ ਆਉਂਦੇ ਆ, ਇੱਧਰ ਕੀ ਲੈਣਾ ਤੁਸੀਂ?
ਉਹ ਇਹਦੇ ਨਾਲ ਨਹੀਂ ਆ ਤੇ ਬੀੜੀਆਂ ਸਿਗਰਟਾਂ ਕਹਿੰਦੀ ਉਹਨੂੰ ਕਿ ਵੇਚ, ਕਹਿੰਦੀ ਬੀੜੀਆਂ ਸਿਗਰਟਾਂ ਵੇਚ ਲਾਗੇ ਗੁਰਦੁਆਰਾ।
ਤੂੰ ਕੀ ਲੈਣਾ?
ਕੋਈ ਨਹੀਂ, ਮੈਂ ਤਾਂ ਕਰਦਾ ਹਾਲੇ। ਬਾਬਾ ਜੀ ਇੱਧਰ ਬਾਬਿਓ।
ਨਹੀਂ ਨਹੀਂ, ਇਹਨੂੰ ਤਾਂ ਮਿਲਣਾ ਹੈ, ਮੋਰਚੇ ਵਾਲੀ ਆ, ਕਹਿੰਦੇ ਮੋਰਚੇ 'ਚ ਗੰਦ ਪਾ ਕੇ ਗਈ ਆ ਬਹੁਤ ਜ਼ਿਆਦਾ।
ਆ ਕੇ ਤੂੰ ਮੇਰਾ ਮੋਰਚੇ ਚ ਕੀ ਗੰਦ ਵੇਖਿਆ ਹੈ?
ਕੋਈ ਨਾ, ਡਿਟੇਲ ਕਢਾਉਣੇ ਤੇਰੀ ਵੀ ਡਿਟੇਲ ਕਢਾਵਾਂਗੇ। ਉਹ ਬੇਫਿਕਰ ਹੋ ਜਾ ਤੂੰ, ਬੇਫਿਕਰ ਹੋ ਜਾ।
ਤੇ ਸਿੰਘਾਂ ਦੇ ਸ਼ਰਮ ਆਉਣੀ ਚਾਹੀਦੀ ਆ।
ਕੋਈ ਨਾ, ਸਾਨੂੰ ਨਹੀਂ ਹੈਗੀ।
ਜੀ ਬੋਲ ਯਾਰ। ਮੈਨੂੰ ਕੋਈ ਡਰ ਨਹੀਂ।
ਆਹੀ ਚੰਗੇ ਰਾਹ ਤੁਰੇ ਨਾ, ਸਾਨੂੰ ਤੇਰੇ ਵਰਗੇ ਨਿੱਤ ਨਿੱਤ ਟੱਕਰਦੇ ਆ।
ਦੇਖ ਹੀ ਰਿਹਾ ਆ, ਜਾ ਹਟੇ ਤੇ
ਹਾਂ। ਇੱਥੇ ਇੱਥੇ ਬੰਦ ਕਰਾਇਆ, ਉਧਰ ਬੰਦ ਕਰਾਈ ਤੇ ਤੇਰੇ ਵਰਗੇ ਨਿੱਤ ਟੱਕਰਦੇ ਆ।
ਇਹਨੇ ਭਈਆਂ ਨਾਲ ਰਿਸ਼ਤਾ ਤੋੜਨਾ ਆਪਣਾ।
ਆ ਜੀ ਆਪਣਾ ਅਹ, ਜਿਹੜਾ ਖੋਖਾ ਵਾ, ਇਹ ਸਾਚਾ ਧੰਨ ਗੁਰੂ ਘਰ ਦੇ ਘੱਟੋ ਘੱਟ ਵੀ ਦੋ ਸੌ ਮੀਟਰ ਦੀ ਦੂਰੀ ਤੇ ਵੀ- ਦੂਰੀ ਤੋਂ ਵੀ ਬਹੁਤ ਘੱਟ ਵਾ ਜੀ। ਇੱਥੇ ਜੀ ਆ ਜਿਹੜੀ ਲੇਡੀ ਤੁਹਾਨੂੰ ਦਿਖਾਈ ਆ, ਇਹ ਆਪਣੀ ਜਿਹੜੀ ਆ ਇਹ ਹਮਾਇਤ ਕਰਦੀ ਆ, ਚਲਿੱਤਰਹੀਣ ਆ, ਸਾਰਾ ਕੁਝ ਇਹਦਾ ਜਿਹੜਾ ਵਾ, ਇਹ ਭਈਆਂ ਦੇ ਨਾਲ ਹੱਕ 'ਚ ਜਿਹੜੀ ਖੜਦੀ ਆ। ਕਹਿੰਦੀ ਤੁਸੀਂ ਬੀੜੀ ਸਿਗਰਟਾਂ ਵੇਚੋ, ਮੈਂ ਦੇਖਦੀ ਆ ਤੁਹਾਨੂੰ ਕੀ ਕਰਦੇ ਆ। ਤੇ ਆਪਾਂ ਜੀ ਇਹ ਜਿਹੜੀ ਅ, ਕੌਲ ਵਾ, ਇਹ ਬਾਬਾ ਗੜਗੱਜ ਸਿੰਘ ਜਿਹੜੇ ਆ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਐਲਾਨ ਕੀਤਾ ਸੀ ਜਦੋਂ ਚੱਪੜ ਚਿੜੀ ਆਏ ਨੇ ਹੁਣ ਪਿੱਛੇ ਜੇ ਜੀ। ਤੇ ਆਪਾਂ ਤਾਂ ਜੀ ਇਹੀ ਉਹਨਾਂ ਦੀ ਜਿਹੜੀ ਕੌਲ ਆ, ਆਪਾਂ ਤਾਂ ਉੱਤੇ ਫੁੱਲ ਚੜਾਉਣੇ ਪਏ ਆ। ਠੀਕ ਆ ਜੀ। ਨਾਲੇ ਭਗਵੰਤ ਮਾਨ ਵੀ ਕਹਿੰਦਾ punjab 'ਚ ਨਸ਼ਾ ਬਹੁਤ ਜ਼ਿਆਦਾ ਵਾ, ਤੇ ਨਸ਼ਾ ਤਾਂ ਹੈ ਨਹੀਂ, ਇਹ ਪੀਣ ਵਾਲੇ ਵੀ ਭਈਏ ਆ, ਵੇਚਣ ਵਾਲੇ ਵੀ ਭਈਏ ਆ, ਹਮਾਇਤ ਕਰਨ ਵਾਲੇ ਜਿਹੜੇ ਉਹ punjabi ਜਿਹੜੇ ਚਲਿੱਤਰਹੀਣ ਆ ਜੀ। ਤੇ ਆਪਾਂ ਦਾ ਕਦਮ ਚੱਕਿਆ, ਹੁਣ ਬਾਕੀ ਸੰਗਤਾਂ ਨੂੰ ਬੇਨਤੀ ਆ ਕਿ ਨਾਲ ਲੱਗੋ ਸਾਡੇ, ਅਸੀਂ ਸਾਡੇ ਅੱਗੇ ਲੱਗਦੇ ਆ, ਅਸੀਂ ਨਹੀਂ ਪਿੱਛੇ ਹਟਦੇ। ਜਿਹੜੇ ਮਰਜ਼ੀ ਤੁਸੀਂ ਹੋਰ ਸਿੰਘਾਂ ਨਾਲ ਚੱਲੇ ਹੋਵੋਗੇ, ਆਪਣੇ ਆਪਣਾ ਇਹ ਆਪਾਂ ਤਾਂ ਸੀਸ ਲਾਉਣ ਵਾਲੇ ਆ। ਬਾ ਮਾੜਾ ਕੰਮ ਜੇ ਕੋਈ ਕਰਦਾ ਹੋਵੇ ਉਹਨੂੰ, ਜੇ ਕੋਈ ਚੰਗਾ ਕੰਮ ਕਰਦਾ ਆਪਾਂ ਉਹਦੀ ਸਲਾਹਨਾ ਕਰਦੇ ਆ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।